ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਮਸਤਕ ਭਾਗ ਸੋ ਲਾਗਾ ਸੇਵ। ਜਿਵੇਂ ਆਪ ਸਰਬੱਤ ਸੰਗਤਾਂ ਜਾਣਦੇ ਹੋ ਕਿ ਪਿਛਲੇ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਬਹੁਤ ਵੱਡਾ ਪੰਜਾਬ ਦਾ ਜਾਨੀ ਮਾਲੀ ਨੁਕਸਾਨ ਹੋਇਆ, ਪੰਜਾਬ ਦੀਆਂ ਫਸਲਾਂ ਬਰਬਾਦ ਹੋਈਆਂ, ਪੰਜਾਬ ਦੀਆਂ ਜ਼ਮੀਨਾਂ ਬਰਬਾਦ ਹੋਈਆਂ ਔਰ ਅੱਸੀ ਫੀਸਦੀ ਤੋਂ ਜ਼ਿਆਦਾ ਜਿਹੜੀ ਕਿਸਾਨੀ ਸੀ ਉਹ ਹੜ੍ਹ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ। ਜ਼ਮੀਨਾਂ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਰੇਤਾ ਮਿੱਟੀ ਆਦਿ ਚੜ੍ਹ ਗਈ, ਘਰਾਂ ਦੇ ਘਰ ਬਰਬਾਦ ਹੋ ਗਏ, ਘਰ ਢਹਿ ਗਏ, ਪਸ਼ੂ ਜਿਹੜੇ ਸੀ ਕਿੱਲਿਆਂ 'ਤੇ ਬੱਧੇ ਹੋਏ ਜਿਹੜੇ ਵਿਚਾਰੇ ਪਸ਼ੂ ਸਨ ਉਹ ਮਰ ਗਏ ਔਰ ਕਈ ਪਾਣੀ ਦੀ ਭੇਟ ਚੜ੍ਹ ਕੇ ਰੁੜ ਗਏ। ਔਰ ਫਸਲਾਂ ਬਣਾ ਕੇ ਤੇ ਫਸਲਾਂ ਨੂੰ ਬੀਜਣ ਦਾ ਉਪਰਾਲਾ ਸਮੁੱਚੀ ਸੰਗਤ ਵੱਲੋਂ ਪਿਛਲੇ ਸਮੇਂ ਤੋਂ ਹੜ੍ਹਾਂ ਦੇ ਦੌਰਾਨ ਬਹੁਤ ਵੱਡੇ ਕਿੱਥੇ ਸੰਗਤ ਦੀ ਸੇਵਾ ਰਾਸ਼ਨ ਨਾਲ ਕੀਤੀ ਗਈ, ਬਿਸਤਰਿਆਂ ਨਾਲ ਕੀਤੀ ਗਈ, ਬਸਤਰਾਂ ਨਾਲ ਕੀਤੀ ਗਈ, ਬਰਤਨਾਂ ਆਦਿ ਨਾਲ ਕੀਤੀ ਗਈ ਤੇ ਬਹੁਤ ਵੱਡਾ ਉਪਰਾਲਾ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਕੀਤਾ ਗਿਆ ਕਿ ਅੱਜ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਸਥਾਨ ਗੁਰਦੁਆਰਾ ਸਾਹਿਬ ਰਾਮਦਾਸ ਤੋਂ ਕਰੀਬ ਤਿੰਨ ਹਜ਼ਾਰ ਏਕੜ ਕਣਕ ਦੀ ਬਿਜਾਈ ਕਰਨ ਵਾਸਤੇ ਕੋਈ ਪੰਦਰਾਂ ਤੋਂ ਜ਼ਿਆਦਾ ਜਿਹੜੀਆਂ ਗੱਡੀਆਂ ਨੇ ਉਹ ਅੱਜ ਅਰਦਾਸ ਕਰਕੇ ਤੇ ਬਿਜਾਈ ਕਰਨ ਵਾਸਤੇ ਆਰੰਭ ਕੀਤੀਆਂ ਜਾ ਰਹੀਆਂ ਨੇ, ਜਿਸ ਨਾਲ ਤਿੰਨ ਹਜ਼ਾਰ ਦੇ ਕਰੀਬ ਜਿਹੜੀ ਕਣਕ ਹੈ ਉਹ ਬੀਜੀ ਜਾਏਗੀ। ਔਰ ਹੋਰ ਵੀ ਸੇਵਾਵਾਂ ਦੀ ਬਹੁਤ ਵੱਡੀ ਲੋੜ ਹੈ। ਸਾਨੂੰ ਇਲਾਕੇ ਦੇ ਲੋਕ ਇੱਥੇ ਮਿਲੇ ਵੀ ਨੇ ਕਿ ਉਹਨਾਂ ਦੇ ਵਾਸਤੇ ਵੀ ਉਪਰਾਲੇ ਕੀਤੇ ਜਾਣ। ਮੈਂਬਰ ਸਾਹਿਬ ਸਰਦਾਰ ਜੋਧ ਸਿੰਘ ਜੀ ਸਮਰਾ ਜੋ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਉਹ ਵੀ ਖੜ੍ਹੇ ਨੇ, ਇਲਾਕੇ ਦੇ ਪਤਵੰਤੇ ਸੱਜਣ ਵੀ ਖੜ੍ਹੇ ਨੇ ਔਰ ਕੋਸ਼ਿਸ਼ ਕੀਤੀ ਜਾਏਗੀ ਕਿ ਜੋ ਵੀ ਪਰਿਵਾਰ ਬਾਕੀ ਇਸ ਚੀਜ਼ ਤੋਂ ਫਿਲਹਾਲ ਵਾਂਝੇ ਰਹਿ ਗਏ ਨੇ ਉਹਨਾਂ ਸਾਰਿਆਂ ਦੀ ਜਿਹੜੀ ਸੇਵਾ ਹੈ, ਕਣਕ ਦੀ ਬਿਜਾਈ, ਡੀਜ਼ਲ ਦੀ ਲੋੜ ਹੈ ਡੀਜ਼ਲ, ਕਣਕ ਦੀ ਬੀਜ ਦੀ ਲੋੜ ਹੈ ਤੇ ਬੀਜ ਦਿੱਤਾ ਜਾਊਗਾ, ਡੀ ਏ ਪੀ ਖਾਦ ਦੀ ਲੋੜ ਹੈ ਤੇ ਖਾਦ ਦਿੱਤੀ ਜਾਊਗੀ। ਹਰ ਸੰਭਵ ਸਹਿਯੋਗ ਸੰਗਤ ਪਹਿਲਾਂ ਵੀ ਕਰ ਰਹੀ ਹੈ ਤੇ ਅੱਗੇ ਵੀ ਕਰਨ ਵਾਸਤੇ ਜਿਹੜੀ ਹੈ ਉਹ ਵਚਨਬੱਧ ਹੈ। ਔਰ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਇਸ ਵਿਪਤਾ ਦੇ ਸਮੇਂ ਵਿੱਚ ਆਪਣੇ ਉਹਨਾਂ ਕਿਸਾਨ ਭਰਾਵਾਂ ਦੇ ਨਾਲ ਖੜ੍ਹੇ ਹੋਈਏ ਤਾਂ ਕਿ ਪੰਜਾਬ ਦੀ ਕਿਸਾਨੀ ਅਤੇ ਪੰਜਾਬ ਦੁਬਾਰਾ ਮੁੜ ਤੋਂ ਤਰੱਕੀ ਦੀਆਂ ਜਿਹੜੀਆਂ ਛੋਹਾਂ ਨੇ ਉਹਨਾਂ ਨੂੰ ਛੋਹ ਸਕੇ। ਸੋ ਅੱਜ ਮਹਾਂਪੁਰਖ ਦਿੱਲੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਦੇ ਸਹਿਯੋਗੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਅੱਜ ਇਹ ਉਪਰਾਲਾ ਕੀਤਾ ਕਿ ਇਸ ਇਲਾਕੇ ਦੇ ਵਿੱਚ ਕਰੀਬ ਤਿੰਨ ਹਜ਼ਾਰ ਏਕੜ ਕਣਕ ਬੀਜਣ ਵਾਸਤੇ ਜਿਹੜਾ ਬੀਜ ਹੈ ਉਹ ਸੰਗਤ ਨੂੰ ਅੱਜ ਭੇਟਾ ਕਰਨਾ ਹੈ ਤੇ ਇੱਥੋਂ ਜਿਹੜੀਆਂ ਟਰਾਲੀਆਂ ਨੇ ਉਹ ਰਵਾਨਾ ਕੀਤੀਆਂ ਜਾ ਰਹੀਆਂ ਨੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਕਰਮਾਂ ਭਾਗਾਂ ਵਾਲਾ ਦਿਨ ਆ, ਜਿੰਨੇ ਸਾਡੇ ਕੋਲ ਮਹਾਂਪੁਰਸ਼ ਪਹੁੰਚੇ ਆ, ਸਿੰਘ ਸਾਹਿਬ ਪਹੁੰਚੇ, ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ। ਤੇ ਸਭ ਤੋਂ ਵੱਡੀ ਗੱਲ ਅੱਜ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਮੈਂ ਸਮਝਦਾ ਕਿ ਅਸੀਂ ਬੜੇ ਕਰਮਾਂ ਭਾਗਾਂ ਵਾਲੇ ਆ, ਹਲਕਾ ਅਜਨਾਲੇ ਵਾਲੇ, ਕਿ ਇੰਨੇ ਮਹਾਂਪੁਰਸ਼ ਸਾਡੇ ਕੋਲ ਪਹੁੰਚੇ ਆ ਤੇ ਪਹਿਲੇ ਦਿਨ ਤੋਂ ਲੈ ਕੇ ਜਿਸ ਦਿਨ ਦਾ ਇਹ ਹੜ੍ਹ ਆਏ ਆ, ਉਸ ਦਿਨ ਤੋਂ ਸਿੰਘ ਸਾਹਿਬ ਹੋਣੀ, ਸਾਡੇ ਬਾਬਾ ਜੀ ਕੁੱਲੀ ਵਾਲੇ, ਬਾਬਾ ਜੀ ਦਿੱਲੀ ਵਾਲੇ, ਬਾਬਾ ਜੀ ਗੁਰੂ ਕੇ ਬਾਗ ਵਾਲੇ, ਸਾਡੇ ਅਗਵਾਨ ਸਾਹਿਬ, ਸਾਰੇ ਮਹਾਂਪੁਰਸ਼ ਜਿੰਨੇ ਵੀ ਇੱਥੇ ਪਹੁੰਚੇ ਨਾ, ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਜਿਹੜੀ ਸਾਰੇ ਭੈਣ ਭਰਾਵਾਂ ਦੀ ਬਾਂਹ ਔਖੀ ਵੇਲੇ ਫੜੀ ਆ ਤੇ ਇੱਕ ਮਿਸਾਲ ਪੈਦਾ ਕਰ ਦਿੱਤੀ ਆ ਕਿ ਔਖੇ ਵੇਲੇ ਜੇ ਸਾਡੇ ਨਾਲ ਸਾਡੇ ਆਪਣੇ ਹੀ ਸਾਰੇ ਜਿਹੜੇ ਆ ਉਹ ਖੜੇ ਹੋਏ ਆ, ਬਾਹਰੋਂ ਨਹੀਂ ਕਿਸੇ ਨੇ ਕੋਈ ਸਾਡੀ ਪੰਜਾਬ ਦੀ ਜਿਹੜੀ ਬਾਂਹ ਫੜੀ। ਇਸ ਕਰਕੇ ਇੱਕ ਬਹੁਤ ਵੱਡੀ ਮਿਸਾਲ ਆ। ਕਣਕਾਂ ਵੀ ਹੁਣ ਬੀਜ ਕੇ ਦੇ ਕੇ ਜਾ ਰਹੇ ਤਿੰਨ ਹਜ਼ਾਰ ਏਕੜ ਤੇ ਹਰ ਤਰ੍ਹਾਂ ਦੇ ਸਿੰਘ ਸਾਹਿਬ ਨੇ ਪਿੱਛੇ ਕੋਠੇ ਵੀ ਜਿਹੜੇ ਹਲਕੇ ਦੇ ਵਿੱਚ ਕਾਫੀ ਜਿਹੜੇ ਮਕਾਨ ਲੋਕਾਂ ਦੇ ਢੱਠੇ ਸੀ, ਉਹ ਸਿੰਘ ਸਾਹਿਬ ਨੇ ਬਣਵਾਉਣੇ ਸ਼ੁਰੂ ਕਰਾਏ ਆ। ਨਾਲ ਬਾਬਾ ਜੀ ਕੁੱਲੀ ਵਾਲੇ, ਹੋਰ ਵੀ ਮਹਾਂਪੁਰਸ਼ਾਂ ਨੇ ਇਸੇ ਤਰ੍ਹਾਂ ਜਿਹੜੀ ਹਲਕੇ 'ਚ ਸੇਵਾ ਕਰ ਰਹੇ ਆ। ਇਹਨਾਂ ਦਾ ਜਿੰਨਾ ਧੰਨਵਾਦ ਕਰ ਲਈਏ ਉਨਾ ਹੀ ਥੋੜ੍ਹਾ। ਮੈਂ ਇਹਨਾਂ ਦੇ ਚਰਨਾਂ 'ਚ ਸਿਰ ਝੁਕਾਉਣਾ ਕਿ ਇਹਨਾਂ ਨੇ ਸਾਡੀ ਪਹਿਲੇ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡੀ ਇੰਨੀ ਵੱਡੀ ਬਾਂਹ ਫੜੀ ਹੈ ਕਿ ਅਸੀਂ ਕਦੀ ਸੋਚਿਆ ਵੀ ਨਹੀਂ ਸੀ। ਇਸ ਕਰਕੇ ਹੁਣ ਵੀ ਅਸੀਂ ਕੱਲ੍ਹ ਵੀ ਜਿਹੜਾ ਆ ਅਸੀਂ ਪਾਰਟੀ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਵਾ ਤਿੰਨ ਕਰੋੜ ਦਾ ਬੀਜ ਜਿਹੜਾ ਮੰਗਵਾ ਲਿਆ ਆ, ਜਿਹੜਾ ਅਸੀਂ ਕੱਲ੍ਹ ਜਿਹੜਾ ਵੰਡਣਾ ਸਾਰੇ ਹਲਕੇ ਦੇ ਵਿੱਚ, ਜਿੰਨੇ ਵੀ ਸੌ ਪਿੰਡ ਆ ਉਹਦੇ ਵਿੱਚ ਕੱਲ੍ਹ ਨੂੰ ਵੰਡਣਾ ਜਿਹੜਾ ਸ਼ੁਰੂ ਕਰ ਰਹੇ ਆ। ਤੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਅਸੀਂ ਪਿੰਡ ਪਿੰਡ ਜਿਹੜਾ ਪਹੁੰਚਾਵਾਂਗੇ, ਜਿਸ ਤਰ੍ਹਾਂ ਮਹਾਂਪੁਰਸ਼ ਪਿੰਡ ਪਿੰਡ ਜਾ ਕੇ ਆਪ ਸੇਵਾ ਕਰ ਰਹੇ ਆ ਗਿਆਨੀ ਰਘਬੀਰ ਸਿੰਘ ਜੀ ਹੋਣੀ, ਅਸੀਂ ਬਹੁਤ ਵਡਭਾਗੇ ਆ ਵੀ
ਵੰਡ ਦੀ ਕੀ ਪ੍ਰਕਿਰਿਆ ਅਪਣਾਈ ਜਾਵੇ ਵੀ ਕਮੇਟੀਆਂ
ਅਸੀਂ ਸਾਰੇ ਪਿੰਡਾਂ ਦੇ ਵਿੱਚ ਇੱਕ ਸਾਂਝੀ ਪੰਜ ਮੈਂਬਰੀ ਕਮੇਟੀ ਬਣਾਤੀ ਆ ਤੇ ਕਿਸੇ ਨਾਲ ਕੋਈ ਨਹੀਂ, ਸਾਰਿਆਂ ਨਾਲ ਹੀ ਪਹਿਲੇ ਦਿਨ ਤੋਂ ਹੀ ਤੁਸੀਂ ਵੇਖ ਰਹੇ ਵੀ ਜਿਹੜਾ ਦਸ ਹਜ਼ਾਰ ਪੰਡ ਅੱਗੇ ਚਾਰੇ ਦੀ ਆਈ ਸੀ ਜਿਹੜੀ ਅਸੀਂ ਵੰਡੀ ਆ, ਉਹ ਵੀ ਸਾਰੀ ਸਾਰਿਆਂ ਨੂੰ ਦਿੱਤੀ ਆ। ਇਹ ਨਾ ਕਿਸੇ ਨਾਲ ਕੋਈ ਪਾਰਟੀ ਬਾਜੀ ਜਾਂ ਦੂਜਾ ਤੀਜਾ ਨਹੀਂ, ਕਿਉਂਕਿ ਇਹ ਸਾਂਝਾ ਕੁਦਰਤੀ ਮਾਰ ਜਿਹੜੀ ਹੈ ਸਾਰਿਆਂ ਤੇ ਪਈ ਹੈ, ਕਿਸੇ ਇੱਕ ਤੇ ਨਹੀਂ ਪਈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸੋਚ ਹੀ ਨਹੀਂ ਪੈਦਾ ਕਰਨੀ ਚਾਹੀਦੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੰਜ ਰਤਨ baba harbans singh khalsa ਦਿੱਲੀ ਵਾਲੇ ਸੰਪਰਦਾ ਵੱਲੋਂ ਹਰਿਆਣਾ, ਪੰਜਾਬ, ਯੂਪੀ, ਉੱਤਰਾਖੰਡ ਦੀ ਸੰਗਤ ਦੇ ਸਹਿਯੋਗ ਨਾਲ ਪਹਿਲਾਂ ਵੀ ਇਸ ਸੇਵਾ ਕਰਕੇ ਗਏ ਸੀ। ਉਸ ਸਥਾਨ ਹੀ ਇੱਕ ਪੂਰਨਾ ਪੁਰਿਆ ਸੀ ਵੀ ਆਪਾਂ ਕਣਕ ਬੀਜ ਕੇ ਦਈਏ ਤੇ ਇਲਾਕੇ ਦੀ ਸਹਿਮਤੀ ਨਾਲ ਅੱਜ ਪੰਦਰਾਂ ਗੱਡੀਆਂ ਖਾਦ ਬੀਜ ਤੇ ਨੌ ਟਰੈਕਟਰ ਦੇ ਸਾਰੇ ਸੰਗ ਲੈ ਕੇ ਅੱਜ ਸੰਗਤ ਤੇ ਹਾਜ਼ਰ ਹੋਈ ਹੈ। ਮਹਾਰਾਜ ਦਾ ਸਿੰਘ ਸਾਹਿਬ ਜੀ ਦੀ ਅਰਦਾਸ ਕੀਤੀ ਹੈ। ਮਹਾਰਾਜ ਦਾ ਹੁਕਮਨਾਮਾ ਲੈ ਕੇ ਅੱਜ ਇਹ ਕਾਰਜ ਸ਼ੁਰੂ ਹੋ ਜਾਏਗਾ। ਅਸੀਂ ਕੋਸ਼ਿਸ਼ ਕਰਾਂਗੇ ਜਿੰਨੇ ਵੀ ਸਾਥੋਂ ਵੱਧ ਤੋਂ ਵੱਧ ਸੇਵਾ ਹੋ ਸਕੇ ਕਰਕੇ ਲਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ
ਬਾਬਾ ਜੀ, ਪਹਿਲੇ
ਜੀ।
ਵਾਹਿਗੁਰੂ
ਪੜਾਅ ਦੇ ਵਿੱਚ ਕਿੰਨੇ ਪਿੰਡਾਂ ਦੇ ਵਿੱਚ ਸੇਵਾ ਕਰਨ ਜਾ ਰਹੇ ਜੀ?
ਅੱਜ ਅਸੀਂ ਦਸ ਪਿੰਡਾਂ ਦੇ ਅਜੇ ਨਾਂ ਲਏ ਨੇ, ਉਹਨਾਂ ਦੀ ਬਿਜਾਈ ਕਰਕੇ ਉਹਨਾਂ ਦੇ ਪੂਰਾ ਉਹਨਾਂ ਨੂੰ ਹਾਂ ਕਰਕੇ ਗਏ ਸੀ। ਬਾਕੀ ਜਿਹੜੀ ਰਸਦ ਬਚੇਗੀ, ਹੋਰ ਸਿੰਘ ਆਉਣਗੇ ਸਾਡੇ ਕੋਲ, ਜਿੰਨਾ ਵੀ ਵਾਹ ਹੋਏਗਾ ਆਪਣੇ ਇਲਾਕੇ ਨੂੰ ਬੇਨਤੀ ਕਰਕੇ ਅਸੀਂ ਜਿੰਨੇ ਵੱਧ ਤੋਂ ਵੱਧ ਹੋਏਗੀ ਉਹ ਕਰ ਸਕ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਜਿਸ ਮਸਤਕ ਭਾਗ ਸੋ ਲਾਗਾ ਸੇਵ।
ਜਿਵੇਂ ਆਪ ਸਰਬੱਤ ਸੰਗਤਾਂ ਜਾਣਦੇ ਹੋ ਕਿ ਪਿਛਲੇ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਬਹੁਤ ਵੱਡਾ ਪੰਜਾਬ ਦਾ ਜਾਨੀ ਮਾਲੀ ਨੁਕਸਾਨ ਹੋਇਆ, ਪੰਜਾਬ ਦੀਆਂ ਫਸਲਾਂ ਬਰਬਾਦ ਹੋਈਆਂ, ਪੰਜਾਬ ਦੀਆਂ ਜ਼ਮੀਨਾਂ ਬਰਬਾਦ ਹੋਈਆਂ ਔਰ ਅੱਸੀ ਫੀਸਦੀ ਤੋਂ ਜ਼ਿਆਦਾ ਜਿਹੜੀ ਕਿਸਾਨੀ ਸੀ ਉਹ ਹੜ੍ਹ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ। ਜ਼ਮੀਨਾਂ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਰੇਤਾ ਮਿੱਟੀ ਆਦਿ ਚੜ੍ਹ ਗਈ, ਘਰਾਂ ਦੇ ਘਰ ਬਰਬਾਦ ਹੋ ਗਏ, ਘਰ ਢਹਿ ਗਏ, ਪਸ਼ੂ ਜਿਹੜੇ ਸੀ ਕਿੱਲਿਆਂ 'ਤੇ ਬੱਧੇ ਹੋਏ ਜਿਹੜੇ ਵਿਚਾਰੇ ਪਸ਼ੂ ਸਨ ਉਹ ਮਰ ਗਏ ਔਰ ਕਈ ਪਾਣੀ ਦੀ ਭੇਟ ਚੜ੍ਹ ਕੇ ਰੁੜ ਗਏ। ਔਰ ਫਸਲਾਂ ਬਣਾ ਕੇ ਤੇ ਫਸਲਾਂ ਨੂੰ ਬੀਜਣ ਦਾ ਉਪਰਾਲਾ ਸਮੁੱਚੀ ਸੰਗਤ ਵੱਲੋਂ ਪਿਛਲੇ ਸਮੇਂ ਤੋਂ ਹੜ੍ਹਾਂ ਦੇ ਦੌਰਾਨ ਬਹੁਤ ਵੱਡੇ ਇੱਥੇ ਸੰਗਤ ਦੀ ਸੇਵਾ ਰਾਸ਼ਨ ਨਾਲ ਕੀਤੀ ਗਈ, ਬਿਸਤਰਿਆਂ ਨਾਲ ਕੀਤੀ ਗਈ, ਬਸਤਰਾਂ ਨਾਲ ਕੀਤੀ ਗਈ, ਬਰਤਨਾਂ ਆਦਿ ਨਾਲ ਕੀਤੀ ਗਈ ਤੇ ਬਹੁਤ ਵੱਡਾ ਉਪਰਾਲਾ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਕੀਤਾ ਗਿਆ ਕਿ ਅੱਜ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਸਥਾਨ ਗੁਰਦੁਆਰਾ ਸਾਹਿਬ ਰਾਮਦਾਸ ਤੋਂ ਕਰੀਬ ਤਿੰਨ ਹਜ਼ਾਰ ਏਕੜ ਕਣਕ ਦੀ ਬਿਜਾਈ ਕਰਨ ਵਾਸਤੇ ਕੋਈ ਪੰਦਰਾਂ ਤੋਂ ਜ਼ਿਆਦਾ ਜਿਹੜੀਆਂ ਗੱਡੀਆਂ ਨੇ ਉਹ ਅੱਜ ਅਰਦਾਸ ਕਰਕੇ ਤੇ ਬਿਜਾਈ ਕਰਨ ਵਾਸਤੇ ਆਰੰਭ ਕੀਤੀਆਂ ਜਾ ਰਹੀਆਂ ਨੇ, ਜਿਸ ਨਾਲ ਤਿੰਨ ਹਜ਼ਾਰ ਦੇ ਕਰੀਬ ਜਿਹੜੀ ਕਣਕ ਹੈ ਉਹ ਬੀਜੀ ਜਾਏਗੀ। ਔਰ ਹੋਰ ਵੀ ਸੇਵਾਵਾਂ ਦੀ ਬਹੁਤ ਵੱਡੀ ਲੋੜ ਹੈ। ਸਾਨੂੰ ਇਲਾਕੇ ਦੇ ਲੋਕ ਇੱਥੇ ਮਿਲੇ ਵੀ ਨੇ ਕਿ ਉਹਨਾਂ ਦੇ ਵਾਸਤੇ ਵੀ ਉਪਰਾਲੇ ਕੀਤੇ ਜਾਣ। ਮੈਂਬਰ ਸਾਹਿਬ ਸਰਦਾਰ ਜੋਧ ਸਿੰਘ ਜੀ ਸਮਰਾ ਜੋ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਉਹ ਵੀ ਖੜ੍ਹੇ ਨੇ, ਇਲਾਕੇ ਦੇ ਪਤਵੰਤੇ ਸੱਜਣ ਵੀ ਖੜ੍ਹੇ ਨੇ ਔਰ ਕੋਸ਼ਿਸ਼ ਕੀਤੀ ਜਾਏਗੀ ਕਿ ਜੋ ਵੀ ਪਰਿਵਾਰ ਬਾਕੀ ਇਸ ਚੀਜ਼ ਤੋਂ ਫਿਲਹਾਲ ਵਾਂਝੇ ਰਹਿ ਗਏ ਨੇ ਉਹਨਾਂ ਸਾਰਿਆਂ ਦੀ ਜਿਹੜੀ ਸੇਵਾ ਹੈ, ਕਣਕ ਦੀ ਬਿਜਾਈ, ਡੀਜ਼ਲ ਦੀ ਲੋੜ ਹੈ ਡੀਜ਼ਲ, ਕਣਕ ਦੀ ਬੀਜ ਦੀ ਲੋੜ ਹੈ ਤੇ ਬੀਜ ਦਿੱਤਾ ਜਾਊਗਾ, ਡੀ ਏ ਪੀ ਖਾਦ ਦੀ ਲੋੜ ਹੈ ਤੇ ਖਾਦ ਦਿੱਤੀ ਜਾਊਗੀ। ਹਰ ਸੰਭਵ ਸਹਿਯੋਗ ਸੰਗਤ ਪਹਿਲਾਂ ਵੀ ਕਰ ਰਹੀ ਹੈ ਤੇ ਅੱਗੇ ਵੀ ਕਰਨ ਵਾਸਤੇ ਜਿਹੜੀ ਹੈ ਉਹ ਵਚਨਬੱਧ ਹੈ। ਔਰ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਇਸ ਵਿਪਤਾ ਦੇ ਸਮੇਂ ਵਿੱਚ ਆਪਣੇ ਉਹਨਾਂ ਕਿਸਾਨ ਭਰਾਵਾਂ ਦੇ ਨਾਲ ਖੜ੍ਹੇ ਹੋਈਏ ਤਾਂ ਕਿ ਪੰਜਾਬ ਦੀ ਕਿਸਾਨੀ ਅਤੇ ਪੰਜਾਬ ਦੁਬਾਰਾ ਮੁੜ ਤੋਂ ਤਰੱਕੀ ਦੀਆਂ ਜਿਹੜੀਆਂ ਛੋਹਾਂ ਨੇ ਉਹਨਾਂ ਨੂੰ ਛੋਹ ਸਕੇ। ਸੋ ਅੱਜ ਮਹਾਂਪੁਰਖ ਦਿੱਲੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਦੇ ਸਹਿਯੋਗੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਅੱਜ ਇਹ ਉਪਰਾਲਾ ਕੀਤਾ ਕਿ ਇਸ ਇਲਾਕੇ ਦੇ ਵਿੱਚ ਕਰੀਬ ਤਿੰਨ ਹਜ਼ਾਰ ਏਕੜ ਕਣਕ ਬੀਜਣ ਵਾਸਤੇ ਜਿਹੜਾ ਬੀਜ ਹੈ ਉਹ ਸੰਗਤ ਨੂੰ ਅੱਜ ਭੇਟਾ ਕਰਨਾ ਹੈ ਤੇ ਇੱਥੋਂ ਜਿਹੜੀਆਂ ਟਰਾਲੀਆਂ ਨੇ ਉਹ ਰਵਾਨਾ ਕੀਤੀਆਂ ਜਾ ਰਹੀਆਂ ਨੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਕਰਮਾਂ ਭਾਗਾਂ ਵਾਲਾ ਦਿਨ ਆ, ਜਿੰਨੇ ਸਾਡੇ ਕੋਲ ਮਹਾਂਪੁਰਸ਼ ਪਹੁੰਚੇ ਆ, ਸਿੰਘ ਸਾਹਿਬ ਪਹੁੰਚੇ, ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ। ਤੇ ਸਭ ਤੋਂ ਵੱਡੀ ਗੱਲ, ਅੱਜ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਮੈਂ ਸਮਝਦਾ ਕਿ ਅਸੀਂ ਬੜੇ ਕਰਮਾਂ ਭਾਗਾਂ ਵਾਲੇ ਆ, ਹਲਕਾ ਅਜਨਾਲੇ ਵਾਲੇ, ਕਿ ਇੰਨੇ ਮਹਾਂਪੁਰਸ਼ ਸਾਡੇ ਕੋਲ ਪਹੁੰਚੇ ਆ ਤੇ ਪਹਿਲੇ ਦਿਨ ਤੋਂ ਲੈ ਕੇ ਜਿਸ ਦਿਨ ਦਾ ਇਹ ਹੜ੍ਹ ਆਏ ਆ, ਉਸ ਦਿਨ ਤੋਂ ਸਿੰਘ ਸਾਹਿਬ ਹੋਣੀ, ਸਾਡੇ ਬਾਬਾ ਜੀ ਕੁੱਲੀ ਵਾਲੇ, ਬਾਬਾ ਜੀ ਦਿੱਲੀ ਵਾਲੇ, ਬਾਬਾ ਜੀ ਗੁਰੂ ਕੇ ਬਾਗ ਵਾਲੇ, ਸਾਡੇ ਅਗਵਾਨ ਸਾਹਿਬ, ਸਾਰੇ ਮਹਾਂਪੁਰਸ਼ ਜਿੰਨੇ ਵੀ ਇੱਥੇ ਪਹੁੰਚੇ ਨਾ, ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਜਿਹੜੀ ਸਾਰੇ ਭੈਣ ਭਰਾਵਾਂ ਦੀ ਬਾਂਹ ਔਖੀ ਵੇਲੇ ਫੜੀ ਆ ਤੇ ਇੱਕ ਮਿਸਾਲ ਪੈਦਾ ਕਰ ਦਿੱਤੀ ਆ ਕਿ ਔਖੇ ਵੇਲੇ ਜੇ ਸਾਡੇ ਨਾਲ ਸਾਡੇ ਆਪਣੇ ਹੀ ਸਾਰੇ ਜਿਹੜੇ ਆ ਉਹ ਖੜੇ ਹੋਏ ਆ, ਬਾਹਰੋਂ ਨਹੀਂ ਕਿਸੇ ਨੇ ਕੋਈ ਸਾਡੀ ਪੰਜਾਬ ਦੀ ਜਿਹੜੀ ਬਾਂਹ ਫੜੀ।
ਕਰਦੇ ਕਰਦੇ
ਇਸ ਕਰਕੇ ਇੱਕ ਬਹੁਤ ਵੱਡੀ ਮਿਸਾਲ ਆ। ਕਣਕਾਂ ਵੀ ਹੁਣ ਬੀਜ ਕੇ ਦੇ ਕੇ ਜਾ ਰਹੇ ਤਿੰਨ ਹਜ਼ਾਰ ਏਕੜ ਤੇ ਹਰ ਤਰ੍ਹਾਂ ਦੇ ਸਿੰਘ ਸਾਹਿਬ ਨੇ ਪਿੱਛੇ ਕੋਠੇ ਵੀ ਜਿਹੜੇ ਹਲਕੇ ਦੇ ਵਿੱਚ ਕਾਫੀ ਜਿਹੜੇ ਮਕਾਨ ਲੋਕਾਂ ਦੇ ਢੱਠੇ ਸੀ, ਉਹ ਸਿੰਘ ਸਾਹਿਬ ਨੇ ਬਣਵਾਉਣੇ ਸ਼ੁਰੂ ਕਰਾਏ ਆ। ਨਾਲ ਬਾਬਾ ਜੀ ਕੁੱਲੀ ਵਾਲੇ, ਹੋਰ ਵੀ ਮਹਾਂਪੁਰਸ਼ਾਂ ਨੇ ਇਸੇ ਤਰ੍ਹਾਂ ਜਿਹੜੀ ਹਲਕੇ 'ਚ ਸੇਵਾ ਕਰ ਰਹੇ ਆ। ਇਹਨਾਂ ਦਾ ਜਿੰਨਾ ਧੰਨਵਾਦ ਕਰ ਲਈਏ ਉਨਾ ਹੀ ਥੋੜ੍ਹਾ। ਮੈਂ ਇਹਨਾਂ ਦੇ ਚਰਨਾਂ 'ਚ ਸਿਰ ਝੁਕਾਉਣਾ ਕਿ ਇਹਨਾਂ ਨੇ ਸਾਡੀ ਪਹਿਲੇ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡੀ ਇੰਨੀ ਵੱਡੀ ਬਾਂਹ ਫੜੀ ਹੈ ਕਿ ਅਸੀਂ ਕਦੀ ਸੋਚਿਆ ਵੀ ਨਹੀਂ ਸੀ। ਇਸ ਕਰਕੇ ਹੁਣ ਵੀ ਅਸੀਂ ਕੱਲ੍ਹ ਵੀ ਜਿਹੜਾ ਆ ਅਸੀਂ ਪਾਰਟੀ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਵਾ ਤਿੰਨ ਕਰੋੜ ਦਾ ਬੀਜ ਜਿਹੜਾ ਮੰਗਵਾ ਲਿਆ ਆ, ਜਿਹੜਾ ਅਸੀਂ ਕੱਲ੍ਹ ਜਿਹੜਾ ਵੰਡਣਾ ਸਾਰੇ ਹਲਕੇ ਦੇ ਵਿੱਚ, ਜਿੰਨੇ ਵੀ ਸੌ ਪਿੰਡ ਆ ਉਹਦੇ ਵਿੱਚ ਕੱਲ੍ਹ ਨੂੰ ਵੰਡਣਾ ਜਿਹੜਾ ਸ਼ੁਰੂ ਕਰ ਰਹੇ ਆ। ਤੇ ਸ- ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਅਸੀਂ ਪਿੰਡ ਪਿੰਡ ਜਿਹੜਾ ਪਹੁੰਚਾਵਾਂਗੇ, ਜਿਸ ਤਰ੍ਹਾਂ ਮਹਾਂਪੁਰਸ਼ ਪਿੰਡ ਪਿੰਡ ਜਾ ਕੇ ਆਪ ਸੇਵਾ ਕਰ ਰਹੇ ਆ ਗਿਆਨੀ ਰਘਬੀਰ ਸਿੰਘ ਜੀ ਹੋਣੀ, ਅਸੀਂ ਬਹੁਤ ਵਡਭਾਗੇ ਆ ਵੀ
ਵੰਡ ਦੀ ਕੀ ਪ੍ਰਕਿਰਿਆ ਅਪਣਾਈ ਜਾਵੇ ਕਮੇਟੀ?
ਅਸੀਂ ਸਾਰੇ ਪਿੰਡਾਂ ਦੇ ਵਿੱਚ ਇੱਕ ਸਾਂਝੀ ਪੰਜ ਮੈਂਬਰੀ ਕਮੇਟੀ ਬਣਾਤੀ ਆ ਤੇ ਕਿਸੇ ਨਾਲ ਕੋਈ ਨਹੀਂ, ਸਾਰਿਆਂ ਨਾਲ ਹੀ ਪਹਿਲੇ ਦਿਨ ਤੋਂ ਹੀ ਤੁਸੀਂ ਵੇਖ ਰਹੇ ਵੀ ਜਿਹੜਾ ਦਸ ਹਜ਼ਾਰ ਪੰਡ ਅੱਗੇ ਚਾਰੇ ਦੀ ਆਈ ਸੀ ਜਿਹੜੀ ਅਸੀਂ ਵੰਡੀ ਆ, ਉਹ ਵੀ ਸਾਰੀ ਸਾਰਿਆਂ ਨੂੰ ਦਿੱਤੀ ਆ। ਇਹ ਨਾ ਕਿਸੇ ਨਾਲ ਕੋਈ ਪਾਰਟੀ ਬਾਜੀ ਜਾਂ ਦੂਜਾ ਤੀਜਾ ਨਹੀਂ, ਕਿਉਂਕਿ ਇਹ ਸਾਂਝਾ ਕੁਦਰਤੀ ਮਾਰ ਜਿਹੜੀ ਹੈ ਸਾਰਿਆਂ ਤੇ ਪਈ ਹੈ, ਕਿਸੇ ਇੱਕ ਤੇ ਨਹੀਂ ਪਈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਸੋਚ ਹੀ ਨਹੀਂ ਪੈਦਾ ਕਰਨੀ ਚਾਹੀਦੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੰਜ ਰਤਨ baba harbans singh khalsa ਦਿੱਲੀ ਵਾਲੇ ਸੰਪਰਦਾ ਵੱਲੋਂ ਹਰਿਆਣਾ, ਪੰਜਾਬ, ਯੂਪੀ, ਉੱਤਰਾਖੰਡ ਦੀ ਸੰਗਤ ਦੇ ਸਹਿਯੋਗ ਨਾਲ ਪਹਿਲਾਂ ਵੀ ਇਸ ਸੇਵਾ ਕਰਕੇ ਗਏ ਸੀ। ਉਸ ਸਥਾਨ ਹੀ ਇੱਕ ਪੂਰਨਾ ਪੁਰਿਆ ਸੀ ਵੀ ਆਪਾਂ ਕਣਕ ਬੀਜ ਕੇ ਦਈਏ ਤੋਂ ਇਲਾਕੇ ਦੀ ਸਹਿਮਤੀ ਨਾਲ ਅੱਜ ਪੰਦਰਾਂ ਗੱਡੀਆਂ ਖਾਦ ਬੀਜ ਤੇ ਨੌ ਟਰੈਕਟਰ ਦੇ ਸਾਰੇ ਸੰਦ ਲੈ ਕੇ ਅੱਜ ਸੰਗਤ ਇੱਥੇ ਹਾਜ਼ਰ ਹੋਈ ਹੈ। ਮਹਾਰਾਜ ਦਾ ਸਿੰਘ ਸਾਹਿਬ ਜੀ ਦੀ ਅਰਦਾਸ ਕੀਤੀ ਹੈ। ਮਹਾਰਾਜ ਦਾ ਹੁਕਮਨਾਮਾ ਲੈ ਕੇ ਅੱਜ ਇਹ ਕਾਰਜ ਸ਼ੁਰੂ ਹੋ ਜਾਏਗਾ। ਅਸੀਂ ਕੋਸ਼ਿਸ਼ ਕਰਾਂਗੇ ਜਿੰਨੇ ਵੀ ਸਾਤੋਂ ਵੱਧ ਤੋਂ ਵੱਧ ਸੇਵਾ ਹੋ ਸਕੇ ਕਰਕੇ ਲਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ
ਬਾਬਾ ਜੀ, ਪਹਿਲੇ
ਜੀ।
ਵਾਹਿਗੁਰੂ।
ਪੜਾਅ ਦੇ ਵਿੱਚ ਕਿੰਨੇ ਪਿੰਡਾਂ ਦੇ ਵਿੱਚ ਸੇਵਾ ਕਰਨ ਜਾ ਰਹੇ ਹੋ?
ਅੱਜ ਅਸੀਂ ਦਸ ਪਿੰਡਾਂ ਦੇ ਅਜੇ ਨਾਂ ਲਏ ਨੇ, ਉਹਨਾਂ ਦੀ ਬਿਜਾਈ ਕਰਕੇ ਉਹਨਾਂ ਦੇ ਪੂਰਾ ਉਹਨਾਂ ਨੂੰ ਹਾਂ ਕਰਕੇ ਗਏ ਸੀ। ਬਾਕੀ ਜਿਹੜੀ ਰਸਦ ਬਚੇਗੀ, ਹੋਰ ਸਿੰਘ ਆਉਣਗੇ। ਸਾਡੇ ਕੋਲ ਜਿੰਨਾ ਵੀ ਵਾਹ ਹੋਏਗਾ, ਆਪਣੇ ਇਲਾਕੇ ਨੂੰ ਬੇਨਤੀ ਕਰਕੇ ਅਸੀਂ ਜਿੰਨੇ ਵੱਧ ਤੋਂ ਵੱਧ ਹੋਏਗੀ ਉਹ ਕਰ ਸਕ ਕਰਾਂਗੇ।